ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ channel Sony Munjal Hayer vlog channel ਤੇ। ਤੇ ਆਪਾਂ ਅੱਜ ਇੱਕ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਆ। ਅੱਜ ਤਾਂ ਦੋ ਟੌਪਿਕ ਹੀ ਆ ਹਨਾ। ਇੱਕ ਤਾਂ ਹੈਗਾ ਬਹੁਤ ਵਧੀਆ ਜਿਵੇਂ ਪਰਦੇ ਵਾਲਾ। ਇਹ ਟ੍ਰਿਕ ਤਾਂ ਕਿਸੇ ਨੂੰ ਵੀ ਨਹੀਂ ਪਤਾ ਉਹ ਪਰਦੇ ਆਪਾਂ ਕਿਵੇਂ ਪਾਉਣੇ ਆ। ਆਪਾਂ ਸਾਰੇ ਸਿੱਧੇ ਪਰਦੇ ਨਾਲ ਪਰਦਾ ਪਾ ਦਿੰਦੇ ਆ ਤੇ ਜਾਂ ਵਿਚਾਲੇ ਪੋਪਲੇ ਵਗੈਰਾ ਕੁਛ ਪਾ ਦਿੰਦੇ ਆ ਵੀ ਇਹਨਾਂ 'ਚ ਡਿਸਟੈਂਸ ਬਣਿਆ ਰਵੇ ਜਾਂ ਵੀ ਇਕੱਠੇ ਰਹਿਣ ਹਨਾ, ਤੇ ਉਹ ਸੈੱਟ ਕਰਕੇ ਪਰਦੇ ਨਹੀਂ ਆਉਂਦੇ। ਅੱਜ ਤੁਹਾਨੂੰ ਤਰੀਕਾ ਦੱਸਦੇ ਕਿਹੜੇ ਤਰੀਕੇ ਨਾਲ ਆਪਾਂ ਪਰਦੇ ਪਾਈਏ ਤੇ ਆਪਣੇ ਪਰਦੇ ਬਿਲਕੁਲ ਜੁਆਇੰਟ ਰਹਿਣਗੇ, ਆਏਂ ਨਹੀਂ ਪਤਾ ਲੱਗੂਗਾ ਵੀ ਇਕੱਲੇ ਇਕੱਲੇ ਪਰਦੇ ਆ, ਬਿਲਕੁਲ ਇਕੱਠੇ ਰਹਿਣਗੇ ਪਰਦੇ। ਤੇ ਆਪਣੇ ਜਿਹੜੇ ਗੇਟ ਖੜਕਾ ਕਰਦੇ ਆ ਉਹ ਵੀ ਤੁਹਾਨੂੰ ਦੱਸਦੇ ਆ, ਗੇਟ ਆਪਣੇ ਕਿਵੇਂ ਖੜਕਾ ਕਰਨੋਂ ਹਟਣਗੇ ਹਨਾ, ਕਿਹੜਾ ਉਹਨਾਂ ਨੂੰ ਤੇਲ ਵਗੈਰਾ ਲਗਾਈਏ। ਆਜੋ ਫਿਰ ਕਰੀਏ ਵੀਡੀਓ ਸ਼ੁਰੂ। ਆਮ ਘਰਾਂ ਵਿੱਚ ਤਾਂ ਪਰਦੇ ਇਸ ਤਰ੍ਹਾਂ ਹੀ ਪਾਉਂਦੇ ਆ, ਦੇਖੋ ਇੱਕ ਆਹ ਪਰਦਾ ਪਾਤਾ, ਇੱਧਰੋਂ ਆਏਂ ਪਾਤਾ, ਠੀਕ ਹੈ ਕਿ ਨਹੀਂ? ਇਹ ਟ੍ਰਿਕ ਤਾਂ ਸਾਰੇ ਜਾਣਦੇ ਆ, ਪਰ ਇਹ ਪਰਦਾ ਬਿਲਕੁਲ ਰੋਂਗ ਆ, ਇਸ ਤਰ੍ਹਾਂ ਪਰਦਾ ਨਹੀਂ ਪਾਉਣਾ ਚਾਹੀਦਾ। ਸਹੀ ਤਰੀਕਾ ਕੀ ਹੈ? ਕਈ ਤਾਂ ਵਿੱਚ ਇਹਦੇ ਨਾ ਪੋਪਲੇ ਵਗੈਰਾ ਪਾ ਦਿੰਦੇ ਆ, ਆਪਣੇ ਗੱਤਿਆਂ ਦੇ ਵੱਢ ਕੇ ਗੋਲ ਗੋਲ ਹੁੰਦੇ ਆ ਜਿਹੜੇ ਪਾਈਪਾਂ ਦੇ ਹੁੰਦੇ ਆ ਹਨਾ, ਜਿਹੜੇ ਪਲਾਸਟਿਕ ਦੇ ਪਾਈਪ ਹੁੰਦੇ ਉਹ ਪੱਟ ਕੇ ਪਾ ਦਿੰਦੇ ਆ, ਜਾਂ ਕੋਈ ਗੱਤੇ ਪਾ ਦਿੰਦੇ ਇਦਾਂ ਹਨਾ। ਉਹ ਨਹੀਂ ਆਪਾਂ ਪਾਉਣਾ, ਤੁਹਾਨੂੰ ਸਹੀ ਤਰੀਕਾ ਦੱਸਦੇ ਆ। ਜਿਹੜੇ ਬਿਲਕੁਲ ਸੈੱਟ ਪਰਦੇ ਪੈਣ ਉਹਦੇ ਪਹਿਲਾਂ ਪਰਦਾ ਲਾਹ ਲੈਣਾ, ਠੀਕ ਆ। ਆਹ ਪਰਦਾ ਇਹਦਾ ਆਪਾਂ ਆਹ ਵਾਲਾ ਹਿੱਸਾ ਕੱਢ ਦੇਣਾ। ਪਰਦਾ ਕਿਉਂ ਪਾਉਣਾ? ਆਹ ਇੱਕ ਹਿੱਸਾ ਕੱਢ ਲਿਆ, ਆਹ ਵਾਲਾ ਪਰਦਾ ਆਪਾਂ ਇੱਦਾਂ ਪਾ ਲਿਆ, ਠੀਕ ਹੈ ਕਿ ਨਹੀਂ? ਪਾ ਲਿਆ ਤੇ ਹੁਣ ਆਹ ਵਾਲਾ ਪਰਦਾ ਇਹਨੂੰ ਇੱਦਾਂ ਪਾ ਲੈਣਾ ਤੇ ਆਹ ਵਾਲੇ ਪਰਦੇ ਨੂੰ ਇੱਦਾਂ,
ਫਿਰ ਉਹਨੂੰ ਇੱਦਾਂ,
ਇੱਦਾਂ, ਫੇਰ ਇੱਦਾਂ, ਜਿਵੇਂ ਤੁਸੀਂ ਪਾਉਣਾ ਚਾਹੋ ਪਾ ਸਕਦੇ ਹੋ।
ਹਾਂਜੀ। ਲਓ ਜੀ,
ਇਹ ਤੇ ਮਗਰ ਤੁਸੀਂ ਇੱਕ ਪਰਦਾ ਹੋਰ ਪਾਉਣਾ, ਤੁਸੀਂ ਦੇਖ ਸਕਦੇ ਪਰਦਾ ਪਾਇਆ।
ਲਓ ਜੀ।
ਲਓ ਜੀ, ਬਿਲਕੁਲ ਗੈਪ ਨਹੀਂ ਹੈਗਾ, ਕੋਈ ਨਹੀਂ ਗੈਪ ਹੈ, ਕਿਹੜਾ ਪਰਦਾ ਕਿੱਥੇ ਹੈ। ਇਸ ਤਰੀਕੇ ਨਾਲ ਤੁਸੀਂ ਪਰਦੇ ਪਾ ਸਕਦੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਪਰਦੇ ਦਾ ਪਾਉਣ ਵਾਲੀ ਤਾਂ ਕਮੈਂਟ ਕਰਕੇ ਦੱਸਿਓ। ਆਪਾਂ ਹੁਣ ਅਗਲੇ ਦੂਜੀ ਟ੍ਰਿਕ ਵੱਲ ਦੱਸਦੇ ਹਾਂ ਕਿਹੜੀ ਆ। ਚਲੋ ਜੀ, ਦੂਜੀ ਟ੍ਰਿਕ ਆਪਣੀ ਕੀ, ਆਪਣੇ ਗੇਟ ਆ, ਤੁਸੀਂ ਦੇਖੋ ਇਹ ਖੋਲਦੇ ਆ ਕਿੰਨਾ ਖੜਕਾ ਕਰਦੇ ਦੇਖੋ, ਕਿਉਂਕਿ ਜਿਹੜੇ ਇਹਨਾਂ ਦੇ ਵਿੱਚ ਆ ਕਬਜੇ ਪਾਏ ਹੁੰਦੇ ਆ, ਆਹ ਦੀਂਹਦੇ ਹੋਣੇ ਕਬਜੇ, ਇਹਨਾਂ ਵਿੱਚ ਤੇਲ ਲਗਾਉਣਾ ਆਪਾਂ। ਤੇਲ ਆਪਾਂ ਸਰ੍ਹੋਂ ਦਾ ਨਹੀਂ ਲਗਾਉਣਾ। ਹਾਂਜੀ, ਇਹਨਾਂ ਚੀਜ਼ਾਂ ਵਿੱਚ ਆਪਾਂ ਤੇਲ ਲਗਾਉਣਾ ਹੈ। ਜਦੋਂ ਇਹ ਖੜਕਾ ਕਰਦੇ ਆ ਨਾ, ਬਹੁਤ ਜ਼ਿਆਦਾ ਆਪਾਂ ਨੂੰ ਪਰੇਸ਼ਾਨੀ ਹੁੰਦੀ ਆ। ਜਿਹੜਾ ਤੇਲ ਆਪਾਂ ਉਹ ਮਸ਼ੀਨੀ ਲਗਾਉਣਾ। ਮੇਰੀ ਫੈਵੀਕਵਿਕ ਵਾਲੀ ਜਿਹੜੀ ਸ਼ੀਸ਼ੀ ਖਾਲੀ ਹੋਈ ਵੀ ਉਹਦੇ ਵਿੱਚ ਪਾਇਆ ਹੋਇਆ। ਕੋਈ ਸਰ੍ਹੋਂ ਦਾ ਤੇਲ ਨਹੀਂ ਲਗਾਉਣਾ, ਸਰ੍ਹੋਂ ਦੇ ਤੇਲ ਨਾਲ ਡਸਟ ਜੰਮ ਜਾਂਦੀ ਹੈ। ਜਦੋਂ ਸੁੱਕ ਜਾਂਦਾ ਤੇਲ ਉਹ ਬਹੁਤ ਜ਼ਿਆਦਾ ਆਪਾਂ ਨੂੰ ਖਰਾਬ ਕਰਦਾ। ਆਹ ਸਾਰਿਆਂ 'ਤੇ ਆਪਾਂ ਇੱਥੇ ਦੇਖੋ ਸਾਰੇ ਹੀ ਖੜਕਾ ਕਰਨ ਲੱਗ ਗਏ ਆ। ਆਪਾਂ ਇਹਨਾਂ ਸਾਰਿਆਂ 'ਤੇ ਆਪਾਂ ਆਹ ਵਾਲਾ ਤੇਲ ਲਗਾਉਣਾ। ਸ਼ਾਇਦ ਮੇਰੇ ਇੱਕ ਹੱਥ ਵਿੱਚ ਫੋਨ ਆ ਤੇ ਤਿੰਨ ਕਬਜੇ ਆ ਇਹਦੇ, ਤੀਜਾ ਕਬਜ਼ਾ ਆਹ ਤੇ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਤਾਂ ਜੋ ਖੜਕਾ ਨਾ ਕਰੇ ਤੇਲ ਲਗਾਏ ਤੋਂ।
ਬਿਲਕੁਲ ਵੀ ਇਹਨਾਂ ਨੇ ਖੜਕਾ ਨਹੀਂ ਕਰਨਾ ਤੇ ਆਪਾਂ ਨੂੰ ਪਰੇਸ਼ਾਨੀ ਬਿਲਕੁਲ ਨਹੀਂ ਹੋਣੀ। ਬਾਕੀ ਜਿਹੜਾ ਗੇਟ ਦਾ ਹਨਾ ਆਪਣਾ ਆਹ ਵਾਲਾ ਚੀਜ਼ ਆ, ਸਟੈਂਡ ਹੁੰਦਾ, ਇਹਦੇ ਤੇ ਵੀ ਆਪਾਂ ਤੇਲ ਲਗਾਉਣਾ ਤਾਂ ਕਿ ਇਹ ਵੀ ਖੜਕਾ ਨਾ ਕਰੇ। ਤੇ ਇੱਧਰ ਜਿਹੜੀ ਆਹ ਨਟ ਜਿਹਾ ਘਿਸੜਦਾ ਏ, ਇਹ ਜਦੋਂ ਘੁੰਮਦਾ ਏ ਉਦੋਂ ਵੀ ਇਹ ਬਹੁਤ ਜ਼ਿਆਦਾ ਖੜਕਾ ਕਰਦਾ ਏ, ਤੇ ਤੇਲ ਲਗਾਇਆ ਹੋਊਗਾ ਤਾਂ ਇਹ ਖੜਕਾ ਨਹੀਂ ਕਰੂਗਾ। ਇਹਨਾਂ ਚੀਜ਼ਾਂ ਤੇ ਆਪਾਂ ਵਿੱਚ ਤੇਲ ਪਾਉਣਾ ਏ। ਹਾਂਜੀ, ਆਪਾਂ ਤੇਲ ਅੰਦਰ ਬਾਹਰ ਦੋਨੇ ਪਾਸੇ ਪਾਤਾ ਤੇ ਹੁਣ ਦੇਖੋ ਆਪਣਾ ਗੇਟ ਬਿਲਕੁਲ ਨਹੀਂ ਖੜਕਾ ਕਰਦਾ। ਮੈਂ ਬਾਹਰੋਂ ਵੀ ਖੋਲ ਕੇ ਦਿਖਾਉਂਦੀ ਹਾਂ, ਮੈਂ ਬਾਹਰੋਂ ਵੀ ਖੋਲ ਕੇ ਦਿਖਾਉਂਦੀ ਹਾਂ। ਦੇਖੋ, ਬਿਲਕੁਲ ਵੀ ਗੇਟ ਜਿਹੜਾ ਆਪਣਾ ਖੜਕਾ ਨਹੀਂ ਕਰਦਾ। ਇਸ ਤਰੀਕੇ ਨਾਲ ਤੁਸੀਂ ਗੇਟ ਨੂੰ ਤੇਲ ਲਗਾਉਣਾ, ਗੇਟ ਦੇ ਜਿਹੜੇ ਕਬਜ਼ੇ ਹੁੰਦੇ ਇਹਨਾਂ ਚੀਜ਼ਾਂ ਨੂੰ, ਆਹ ਵਾਲੇ ਸਪਰਿੰਗ ਨੂੰ, ਆਹ ਚੀਜ਼ ਤੇ ਤੁਹਾਡੇ ਗੇਟ ਜਿਹੜੇ ਖੜਕੇ ਕਰਦੇ ਆ, ਆਪਾਂ ਜਦੋਂ ਬਾਹਰ ਖੋਲ੍ਹਦੇ ਬਹੁਤ ਜ਼ਿਆਦਾ ਖੜਕਾ ਕਰਦੇ ਆ, ਆਪਾਂ ਬਹੁਤ ਜ਼ਿਆਦਾ ਡਿਸਟਰਬ ਹੁੰਦੇ ਹਾਂ, ਬਿਲਕੁਲ ਨਹੀਂ ਹੋਵਾਂਗੇ। ਤੇ ਗੇਟ ਆਪਣਾ ਦੇਖੋ ਬਿਲਕੁਲ ਨਹੀਂ ਖੜਕਾ ਕਰਦਾ। ਹਾਂਜੀ, ਜੇ ਤੁਹਾਡੇ ਗੇਟ ਇਸ ਤਰ੍ਹਾਂ ਖੜਕਾ ਕਰਦੇ, ਭਾਵੇਂ ਲੋਹੇ ਦੇ ਗੇਟ ਆ, ਤੁਸੀਂ ਆਹ ਵਾਲੀ ਟ੍ਰਿਕ ਅਪਣਾਇਓ ਤੇ ਤੁਹਾਡੇ ਗੇਟ ਬਿਲਕੁਲ ਵੀ ਖੜਕਾ ਕਰ ਨਹੀਂ ਕਰਨਗੇ, ਭਾਵੇਂ ਲੱਕੜ ਦੇ ਆ, ਤੇ ਬਹੁਤ ਜ਼ਿਆਦਾ ਖੋਲ੍ਹਣ ਲੱਗੇ ਆਵਾਜ਼ ਹੁੰਦੀ ਬਿਲਕੁਲ ਨਹੀਂ ਹੋਊਗੀ। ਹਾਂਜੀ, ਇਸੇ ਤਰ੍ਹਾਂ ਹੀ ਆਪਣੇ ਲੋਹੇ ਦੇ ਗੇਟਾਂ ਦੀਆਂ ਅੜਲਾਂ ਹੁੰਦੀਆਂ, ਉਹਨਾਂ ਨੂੰ ਵੀ ਆਪਾਂ ਇਹੀ ਤੇਲ ਦੇਣਾ ਏ ਤਾਂ ਜੋ ਉਹ ਵੀ ਖੜਕਾ ਬਿਲਕੁਲ ਨਾ ਕਰਨ। ਉਹ ਵੀ ਬਹੁਤ ਜ਼ਿਆਦਾ ਖੜਕਾ ਕਰਦੀਆਂ ਏ ਤੇ ਫਿਰ ਬਹੁਤ ਛੇਤੀ ਗੇਟ ਲੱਗ ਜਾਂਦਾ। ਜੇ ਆਪਾਂ ਸਰ੍ਹੋਂ ਦਾ ਤੇਲ ਦਿੰਦੇ ਆ ਹਨਾ, ਸਰ੍ਹੋਂ ਦਾ ਤੇਲ ਤਾਂ ਉੱਤੇ ਜੰਮ ਜਾਂਦਾ, ਪਰ ਮਸ਼ੀਨੀ ਤੇਲ ਦੇਣਾ ਚਾਹੀਦਾ ਏ। ਮਸ਼ੀਨੀ ਤੇਲ ਬਹੁਤ ਵਧੀਆ ਹੁੰਦਾ ਏ। ਤੇ ਥੋੜ੍ਹਾ ਥੋੜ੍ਹਾ ਕਰਕੇ ਇੱਦਾਂ, ਨਾਲੇ ਗੇਟ ਬਹੁਤ ਛੇਤੀ ਲੱਗ ਜਾਂਦਾ, ਬਿਲਕੁਲ ਵੀ ਟਾਈਮ ਨਹੀਂ ਲੱਗਦਾ ਗੇਟ ਲੱਗਣ ਨੂੰ। ਇਸ ਤਰ੍ਹਾਂ ਤੁਸੀਂ ਗੇਟਾਂ ਤੇ ਅੜਲਾਂ ਨੂੰ ਵੀ ਤੇਲ ਦੇ ਸਕਦੇ ਹੋ। ਹਾਂਜੀ, ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਆਪਾਂ ਗੇਟਾਂ ਜਿਹੜੇ ਖੜਕਾ ਕਰਦੇ ਆ ਉਹਨਾਂ ਨੂੰ ਆਪਾਂ ਤੇਲ ਕਿਵੇਂ ਦੇ ਸਕਦੇ ਤੇ ਪਰਦਿਆਂ ਵਾਲੀ ਵੀਡੀਓ ਆਪਾਂ ਪਰਦਿਆਂ ਨੂੰ ਸੈੱਟ ਕਰਕੇ ਕਿਵੇਂ ਲਗਾ ਸਕਦੇ ਆ, ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.